ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਵੱਲੋਂ ਮਕਬੂਲਪੁਰਾ ਇਲਾਕੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕ ਪੱਖੀ ਨੀਤੀਆਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਡੋਰ ਟੂ ਡੋਰ ਪ੍ਰਚਾਰ ਦੌਰਾਨ ਸ਼ਹਿਰ ਵਾਸੀਆਂ ਵੱਲੋਂ ਤਰਨਜੀਤ ਸਿੰਘ ਸੰਧੂ ਦਾ ਬਹੁਤ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਡੋਰ ਟੂ ਡੋਰ ਪ੍ਰਚਾਰ ਮੌਕੇ ਸ਼ਾਮਲ ਭਾਜਪਾ ਵਰਕਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੇ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਤੁਹਾਡਾ ਇਹ ਪਿਆਰ ਮੈਨੂੰ ਲੋਕ ਸਭਾ ਚੋਣਾਂ ਵਿੱਚ ਜਿੱਤ ਦੇ ਨਜ਼ਦੀਕ ਲੈ ਕੇ ਜਾ ਰਿਹਾ ਹੈ।
ਲੋਕਾਂ ਨੂੰ ਮਿਲੇ ਆ, ਭੈਣਾਂ ਭਰਾਵਾਂ ਨੂੰ।
ਹਾਂਜੀ।
ਤੁਸੀਂ ਆਪ ਸੁਣਿਆ
ਜੀ।
ਕਿ ਨਸ਼ਿਆਂ ਦੀ ਇੱਥੇ ਕਿੰਨੀ ਜ਼ਿਆਦੀ ਬਿਮਾਰੀ ਫੈਲੀ ਹੋਈ ਆ। ਸਾਡੇ ਜਿਹੜੇ ਸਾਰੇ ਇੱਥੇ ਲੀਡਰ ਸਾਹਿਬ ਨੇ ਉਹਨਾਂ ਨੇ ਆਪਣੀਆਂ ਅੱਖਾਂ ਤੇ ਐਨਕਾਂ ਪਾਈਆਂ ਹੋਈਆਂ, ਕਾਲੀਆਂ ਐਨਕਾਂ।
ਜੀ, ਜੀ।
ਭੈਣਾਂ ਰੋ ਰੋ ਕੇ ਆਪਣਾ ਦੱਸ ਰਹੀਆਂ ਸੀ ਹਾਲ। ਤੇ ਹੁਣ ਟਾਈਮ ਆ ਗਿਆ, ਹੁਣ ਸਿੱਧਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਜਿਹੜੀ ਪਾਲਿਸੀ ਭਾਰਤ ਭਰ 'ਚ ਤੇ ਹੋਰ ਕਈ ਸਟੇਟਾਂ 'ਚ ਬਦਮਾਸ਼ੀਆਂ ਤੇ ਨਸ਼ੇ ਬੰਦ ਹੋਏ, ਜਿਸ ਤਰ੍ਹਾਂ ਯੂਪੀ 'ਚ। ਰਾਜੂ ਭਾਜੀ ਤੇ ਮੈਂ, ਅਸੀਂ ਦੋਵੇਂ ਬੜੇ ਸਿੱਧੀ ਸੋਚ ਕਿ ਇਹ ਚੀਜ਼ਾਂ ਬੰਦ ਕਰਵਾਉਣੀਆਂ।
ਹਰੀਸ਼ ਥੋੜਾ ਹਾਂਜੀ।
ਦੂਜਾ, ਜਿਹੜੀਆਂ ਸਹੀ ਦਵਾਈਆਂ ਨੇ ਉਹ ਅਸੀਂ ਇੱਥੇ ਲੈ ਕੇ ਆਉਣੀਆਂ ਤੇ ਬੱਚਿਆਂ ਨੂੰ ਉਹ ਦਵਾਈਆਂ ਵੰਡਾਂਗੇ ਤੇ ਉਹਦੇ ਬਾਅਦ ਜਿਸ ਤਰ੍ਹਾਂ ਹੀ ਉਹ ਠੀਕ ਹੁੰਦੇ ਨੇ, ਕਿਉਂਕਿ ਬਾਕੀ ਦੇਸ਼ਾਂ 'ਚ ਬੱਚੇ ਠੀਕ ਹੁੰਦੇ ਨੇ, ਮੈਨੂੰ ਆਪ ਅਮਰੀਕਾ ਦਾ ਐਕਸਪੀਰੀਅੰਸ ਹੈਗਾ, ਤੇ ਉਹ ਬੱਚਿਆਂ ਨੂੰ ਅਸੀਂ ਨੌਕਰੀਆਂ ਵੀ ਦਵਾਂਗੇ।
ਸਰ, ਜਿਹੜੀ ਜਿੱਥੇ ਤੁਸੀਂ ਅੱਜ ਵਿਜ਼ਿਟ ਕੀਤੀ ਆ, ਇਹ ਮਕਬੂਲਪੁਰਾ ਬਹੁਤ ਹੀ ਅਫੈਕਟਡ ਏਰੀਆ ਹੈਗਾ।
ਸੰਵੇਦਨਸ਼ੀਲ ਇਲਾਕਾ ਜੀ।
ਲਗਾਤਾਰ ਜਿਹੜਾ ਹੈਗਾ ਇੱਥੇ ਨਸ਼ਿਆਂ ਦੀ ਭਰਮਾਰ ਹੈ, ਉਸ ਵਾਸਤੇ ਕੀ ਕੀਤਾ ਜਾਏਗਾ?
ਬਹੁਤ ਜ਼ਿਆਦਾ। ਹਾਂਜੀ।
ਮੈਂ ਤੁਹਾਨੂੰ ਹੁਣੇ ਹੀ ਦੱਸਿਆ ਕਿ ਪਹਿਲੀ ਕਾਨੂੰਨੀ ਵਿਵਸਥਾ ਦੇ ਨਾਲ ਜਿਹੜੇ ਭਾਰਤ ਦੇ ਕਾਨੂੰਨ ਨੇ ਉਹ ਅੰਮ੍ਰਿਤਸਰ 'ਚ ਤੇ ਮਕਬੂਲਪੁਰੇ 'ਚ ਵੀ, ਤੇ ਜਿਹੜੇ ਵੀ ਵੱਡੇ ਵੱਡੇ ਵੀ ਭਾਵੇਂ ਲੋਕ ਹੋਣ, ਜਿਹੜੇ ਇਹੋ ਜਿਹੇ ਗੰਦੇ ਕੰਮ ਨੂੰ ਕਰਵਾਉਂਦੇ ਨੇ ਔਰ ਬੇਸ਼ਰਮੀ ਨਾਲ ਪੈਸੇ ਕਮਾਉਂਦੇ ਨੇ, ਉਹਨਾਂ ਨੂੰ ਇੱਥੇ ਆ ਕੇ ਸਾਡੀਆਂ ਭੈਣਾਂ ਦੀ ਹਾਲਤ ਦੇਖਣੀ ਚਾਹੀਦੀ ਆ, ਜਿਨ੍ਹਾਂ ਦੇ ਪਤੀ ਨਹੀਂ ਹੈਗੇ ਜਾਂ ਜਿਹੜੇ ਆਪਣੇ ਬੱਚਿਆਂ ਨੂੰ ਸੁਧਾਰ ਲਈ ਲੱਗੇ ਆ। ਤੇ ਮੈਂ ਨਾਲ ਤੁਹਾਨੂੰ ਇਹ ਵੀ ਕਿਹਾ ਕਿ ਅਸੀਂ ਜਿਹੜੀਆਂ ਭਾਰਤ 'ਚ ਨੌਕਰੀਆਂ ਹੋ ਗਈਆਂ, ਇੱਥੇ ਵੀ ਦਵਾਵਾਂਗੇ, ਤੇ ਦੂਜੀ ਜਿਹੜੀਆਂ ਦਵਾਈਆਂ ਬਾਹਰ ਚੰਗੀਆਂ ਚੱਲ ਰਹੀਆਂ ਨੇ ਅਮਰੀਕਾ 'ਚ, ਜਿਸ ਤਰ੍ਹਾਂ ਇੱਕ ਨੱਕ 'ਚ ਪਾਉਣ ਵਾਲੀ ਦਵਾਈ ਆ, ਇੱਕ ਟੀਕੇ ਨੇ, ਉਹ ਅਸੀਂ ਇੱਥੇ ਫ੍ਰੀ ਆਫ ਕਾਸਟ ਇੱਥੇ ਬੱਚਿਆਂ ਨੂੰ ਤੇ ਜਿਹੜੇ ਵੀ ਨਸ਼ੇ ਦੇ ਸ਼ਿਕਾਰ ਹੋਏ ਨੇ, ਉਹਨਾਂ ਨੂੰ ਲਗਵਾ ਕੇ ਵਾਪਸ ਆਪਣੇ ਪੈਰਾਂ ਤੇ ਖੜੇ ਕਰਵਾਵਾਂਗੇ।
ਅੱਜ ਡੋਰ ਟੂ ਡੋਰ ਹੋਇਆ ਜੀ ਔਰ ਸਾਰਾ ਪਰਿਵਾਰ ਜਿਹੜੇ ਨੇ ਉਹਨਾਂ ਨੇ ਤੁਹਾਡਾ welcome ਵੀ ਕੀਤਾ ਹੈ।
ਮੈਂ ਭਾਈ ਸਾਹਿਬ ਦੇ ਹਾਜ਼ਰੀ 'ਚ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਇਹ ਭਗਵੰਤ ਮਾਨ ਜੀ ਦੀ ਨਿਗਰਾਨੀ 'ਚ ਹੋ ਰਿਹਾ ਕਿਉਂਕਿ ਉਹਨਾਂ ਦੇ ਆਪਣੇ ਐਮਐਲਏ ਨੇ ਇਹ ਬਿਆਨ ਦਿੱਤਾ ਹੈ ਕਿ ਸਾਡੇ ਪੰਜਾਬ ਦਾ ਉਹਦੀ ਨਿਗਰਾਨੀ ਦੇ ਵਿੱਚ ਨਸ਼ਾ ਕਰਵਾਉਂਦੇ ਨੇ, ਤੇ ਅਸੀਂ ਦੋਨਾਂ ਨੇ ਇਹ ਫੈਸਲਾ ਕੀਤਾ।
ਜੀ ਲਾਓ ਸਰ ਕੈਮਰੇ। ਜੀ,
ਵੈਸੇ ਤਾਂ ਇਹਨਾਂ ਦਾ ਹੁਕਮ ਹੈ ਔਰ ਅਸੀਂ ਇਹ ਲਿਖ ਲਓ ਕਿ ਜਿਨ੍ਹਾਂ ਨੇ ਆਪਣੀਆਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈਆਂ, ਉਹਨਾਂ ਤੇ ਸਭ ਤੇ ਬੁਲਡੋਜ਼ਰ ਚੱਲਣਗੇ।
ਜੀ ਸਰ।